ਕਦੀ ਆਪਣੀ ਜੌਬ ਨੂੰ ਮਾੜਾ ਨਾ ਕਹੋ। ਕਿਰਤ ਜਿਹੜੀ ਹੈ ਨਾ, ਕਿਰਤ ਨੂੰ ਹਮੇਸ਼ਾ ਆਪਣੀ ਕਿਰਤ ਦੀ ਰਿਸਪੈਕਟ ਕਰੋ। ਜਿਹੜਾ ਵੀ ਕੰਮ ਕਰਨ ਲਈ ਮਿਲਿਆ ਨਾ, ਉਹਨੂੰ ਹੱਥ ਜੋੜ ਕੇ ਕਰਨਾ ਵੀ ਸੱਚਿਆ ਪਾਤਸ਼ਾਹ ਤੇਰੀ ਮਿਹਰ ਹੈ, ਤੂੰ ਮੈਨੂੰ ਇੰਨੇ ਜੋਗਾ ਕੀਤਾ। ਜਿੰਨੇ ਵੀ ਤੁਹਾਨੂੰ ਅੱਜ ਵੱਡੇ ਵੱਡੇ ਬਿਜ਼ਨਸਮੈਨ ਦੇਖਦੇ ਨੇ, ਮੈਂ ਕੈਨੇਡਾ ਅਮਰੀਕਾ ਵੇਖਦਾ ਹੁੰਦਾ, ਜਿਹੜੇ ਅੱਜ ਵੱਡੇ ਵੱਡੇ ਟਰਾਂਸਪੋਰਟਰਾਂ ਦੇ ਮਾਲਕ ਆ ਨਾ, ਉਹ ਕਹਿੰਦੇ ਭਾਜੀ ਅਸੀਂ ਪਤੀਲੇ ਮਾਂਜੇ ਆ, ਅਸੀਂ ਟੋਇਲਟਾਂ ਸਾਫ਼ ਕੀਤੀਆਂ। ਹੁਣ ਜਿਹੜੀ ਅੱਜ ਗੱਡੀ ਸਾਡੇ ਥੱਲੇ ਡੇਢ ਦੋ ਲੱਖ ਡਾਲਰ ਦੀ ਵੇਂਹਦੇ ਆ ਨਾ ਸਾਡੇ ਰਿਸ਼ਤੇਦਾਰ, ਉਹ ਕਹਿੰਦੇ ਬੜੀਆਂ ਗੱਡੀਆਂ ਕਮਾਲ ਦੀਆਂ ਤੇ ਚੜ੍ਹੀ ਫਿਰਦਾ। ਉਹਨੂੰ ਇਹ ਨਹੀਂ ਪਤਾ ਵੀ ਇਹ ਵੀਹ ਤੀਹ ਸਾਲ ਪਹਿਲਾਂ ਸਫ਼ਰ ਅਸੀਂ ਵੀ ਇਦਾਂ ਹੀ ਆਰੰਭ ਕੀਤਾ ਸੀ। ਤੇ ਕਈ ਵਾਰੀ ਕੰਮ ਕਰਨ ਲੱਗਿਆਂ ਸਾਨੂੰ ਸੰਗ ਆਉਂਦੀ ਆ। ਨਹੀਂ, ਵਿਦੇਸ਼ਾਂ ਨੇ ਇੱਕ ਚੀਜ਼ ਤੇ ਸਿਖਾਤੀ ਆ ਵੀ ਕੰਮ ਕਰਨ ਲੱਗਿਆਂ ਕਦੀ ਵੀ ਸੰਗਣਾ, ਉੱਚੀ ਬੋਲੋ ਜੀ, ਸੰਗਣਾ ਨਹੀਂ। ਮੈਂ ਪ੍ਰਚਾਰਕ ਹਾਂ, ਅਸੀਂ ਖੇਤੀ ਵੀ ਕਰਦੇ ਹਾਂ। ਮੈਂ ਅੱਜ ਵੀ ਆਪਣੇ ਘਰਦਿਆਂ ਨਾਲ ਜਦੋਂ ਮੇਰੇ ਕੋਲ ਟਾਈਮ ਹੁੰਦਾ, ਅਸੀਂ ਆਪ ਆਪਣੇ ਖੇਤਾਂ 'ਚ ਕੰਮ ਕਰਦੇ ਹਾਂ। ਆਪਣੇ ਘ- ਘਰ ਦਾ ਕੰਮ ਕਰਨ ਲੱਗਿਆਂ ਕਦੀ ਵੀ ਬੰਦੇ ਨੂੰ ਸੰਗਣਾ ਨਹੀਂ ਚਾਹੀਦਾ। ਵਿਦੇਸ਼ਾਂ 'ਚ ਇੱਕ ਚੀਜ਼ ਤੇ ਪੱਕੀ ਸਿਖਾਤੀ ਵੀ ਜਿਹੜੇ ਬੰਦੇ ਨੇ ਘਰ ਇੱਕ ਮੱਝ ਨੂੰ ਖੋਲ੍ਹ ਕੇ ਕਿੱਲੇ ਤੋਂ ਪਿੱਛੇ ਨਹੀਂ ਸੀ ਨਾ ਕੀਤਾ, ਉਹਨੂੰ ਵੀ ਕੰਮ ਕਰਨਾ, ਬੋਲੋ ਜੀ, ਸਿਖਾਤਾ। ਰੋਟੀ ਬਣਾਉਣੀ ਆ ਗਈ, ਚਾਹ ਬਣਾਉਣੀ ਆ ਗਈ, ਸਫਾਈ ਕਰਨੀ ਆ ਗਈ, ਉਹ ਫਿਰ ਅਗਾੜੀ ਜਵਾਕਾਂ ਨੂੰ ਦੱਸੂ। ਅੱਛਾ, ਜਿਹੜੀਆਂ ਮੁਸ਼ਕਲਾਂ ਹੁੰਦੀਆਂ ਨੇ ਨਾ, ਇਹ ਵੀ ਬੰਦੇ ਦੀ ਜ਼ਿੰਦਗੀ 'ਚ ਆਉਣੀਆਂ ਚਾਹੀਦੀਆਂ। ਜੇ ਤੁਹਾਨੂੰ ਕਿਸੇ ਕੰਮ 'ਚ ਦਿੱਕਤ ਹੀ ਨਾ ਆਈ, ਤੁਸੀਂ ਸਿੱਖ ਨਹੀਂ ਪਾਉਣਾ। ਜਿਹੜੀ ਦਿੱਕਤ ਹੁੰਦੀ ਨਾ, ਜਿਹੜੀ ਸਮੱਸਿਆ ਵਾ, ਜਿਹੜੀ ਮੁਸ਼ਕਲ ਵਾ ਨਾ, ਇਹ ਵੀ ਬੰਦੇ ਨੂੰ ਟ੍ਰੇਨਿੰਗ ਕਰਦੀ। ਹੁਣ ਜਿੰਨੀਆਂ ਮੁਸ਼ਕਲਾਂ 'ਚੋਂ ਆਪਾਂ ਲੰਘਾਂਗੇ, ਬੰਦਾ ਆਪਣੀ ਪੀੜ੍ਹੀ ਨੂੰ ਕੀ ਦੱਸੂ ਭਲਾ? ਬੱਚਿਆਂ ਨੂੰ ਉਨੀਆਂ ਗੱਲਾਂ ਦੱਸੂਗਾ, ਪੁੱਤ ਤੈਨੂੰ ਕੀ ਪਤਾ ਇੱਥੇ ਕਿੱਦਾਂ ਪਹੁੰਚਿਆ ਸੀ। ਤੇ ਜੇ ਸਭ ਕੁਝ ਸੌਖਾ ਸੌਖਾ ਮਿਲਦਾ ਗਿਆ, ਫਿਰ ਉਹਦੀ ਬੰਦਾ ਕਦੇ ਵੀ ਕਦਰ ਨਹੀਂ ਕਰਦਾ। ਕਦਰ ਹਮੇਸ਼ਾ ਕਰਦਾ ਹੀ ਉਹ ਆ ਜਿਹੜੇ ਇਨਸਾਨ ਨੇ ਜ਼ਿੰਦਗੀ 'ਚ ਭੁੱਖ ਵੇਖੀ ਹੋਵੇ ਪਰ ਖਾਣ ਲਈ ਰੋਟੀ ਨਾ ਵੇਖੀ ਹੋਵੇ।